ਸੁਖਰਾਜ ਵਾਰਸ ਪੰਜਾਬ ਦਾ ਮੈਂਬਰ ਹੈ ਔਰ ਉਹ ਲਾਈਵ ਹੋ ਕੇ ਇਹਨਾਂ ਦੇ ਪੋਤੜੇ ਖੋਲਦਾ, ਰਿਕਾਰਡਿੰਗਸ ਸੁਣਾਉਂਦਾ, ਸਾਰੀਆਂ ਗੱਲਾਂ ਉਹ ਲਾਈਵ ਹੋ ਕੇ ਦੱਸਦਾ ਹੈਗਾ। ਹੌਲੀ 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 ਅੰਮ੍ਰਿਤਪਾਲ ਦਾ ਜਿਹੜਾ ਉਹ ਇੱਕ ਬਣਾਇਆ ਹੋਇਆ ਸੀ ਨਾ ਸ਼ਗੂਫਾ, ਉਹ ਐਕਸਪੋਜ਼ਡ ਹੋ ਰਿਹਾ।
ਉਹਨੇ ਪੰਦਰਾਂ ਬੰਦਿਆਂ ਦੀ ਹਿੱਟ ਲਿਸਟ ਰਿਲੀਜ਼ ਕੀਤੀ ਹੈ। ਫਿਰ ਉਹ ਜਦੋਂ ਅ, ਆਪੋ ਵਿੱਚ ਅ, ਗੱਲ ਕਰ ਰਹੇ ਨੇ, ਉਹਦੇ ਵਿੱਚ ਕਹਿੰਦੇ ਨੇ ਕਿ ਜਿਹੜੇ ਪੰਦਰਾਂ ਬੰਦੇ ਨੇ, ਇਹਨਾਂ ਨੂੰ ਖਤਮ ਕਰਨਾ ਹੈਗਾ ਹੈ।
ਕਿ ਇਹਨਾਂ ਦੀ ਕਰਨੀ ਔਰ ਕਥਨੀ 'ਚ ਬਹੁਤ ਫਰਕ ਸੀਗਾ। ਜੋ ਇਹ ਪ੍ਰਟੈਂਡ ਕਰਦੇ ਸੀ ਇਹ ਲੋਕ, ਉਹ ਨਹੀਂ ਹੈਗੇ। ਜਿਵੇਂ ਜਿਵੇਂ ਇਹਨਾਂ ਦੀ ਲੇਅਰਸ ਖੁੱਲਦੀਆਂ ਗਈਆਂ ਤੇ ਬਿਲਕੁਲ ਜੀ ਬਿਲਕੁਲ, ਜੋ ਇਹ ਪੂਰਾ ਟੋਲਾ ਹੈਗਾ, ਠੱਗ ਟੋਲਾ ਸੀਗਾ।
ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥ।
ਲੜਵਾਉਣ ਨੂੰ ਇਹ ਲੈ ਕੇ ਗਏ ਥਾਣੇ, ਸਟੇਟ ਦੇ ਨਾਲ ਮੁੰਡੇ ਲੜਵਾਏ ਇਹ ਇਹਨਾਂ ਨੇ, ਗੁਰੂ ਸਾਹਿਬ ਦੀ ਪਾਲਕੀ ਲੈ ਕੇ ਗਏ ਇਹ, ਦੋ ਸੌ ਢਾਈ ਸੌ ਮੁੰਡਾ ਲੈ ਕੇ ਗਏ ਇਹ। ਛੁਡਵਾਣਾ ਕਿਹਨੂੰ ਸੀਗਾ? ਇਹਨਾਂ ਦੇ ਬੰਦੇ ਨੂੰ ਛੁਡਵਾਉਣਾ ਸੀ। ਤੇ ਅੱਜ ਇੱਕ ਬੰਦੇ ਨੂੰ ਛੁਡਾਉਣ ਪਿੱਛੇ ਚਾਲੀ ਬੰਦਾ ਇਹਨਾਂ ਨੇ ਅੰਦਰ ਕਰਾਤਾ ਤੇ ਅੱਜ ਉਹ ਚਾਲੀ ਬੰਦੇ ਦੇ ਘਰ ਖਾਣ ਨੂੰ ਰੋਟੀ ਨਹੀਂ ਹੈ।
ਜਦੋਂ ਗੁਰਪ੍ਰੀਤ ਸਿੰਘ ਹਰੀਨੌ, ਜਿਹੜਾ ਦੀਪ ਸਿੱਧੂ ਦਾ ਬੜਾ ਰਾਈਟ ਹੈਂਡ ਸੀ ਤੇ ਵਾਰਿਸ ਪੰਜਾਬ ਦਾ ਟ੍ਰੈਜ਼ਰਰ ਵੀ ਸੀ, ਜਦੋਂ ਉਹਦਾ ਇਹਨਾਂ ਨੇ ਮਰਡਰ ਕਰਵਾਇਆ ਅੰਮ੍ਰਿਤਪਾਲ ਐਂਡ ਇਹਦੀ ਗੈਂਗ ਨੇ, ਉਸ ਤੋਂ ਬਾਅਦ ਇਹ ਮੈਨੂੰ ਕੰਟੀਨਿਊਸਲੀ ਟਾਰਗੇਟ ਕਰ ਰਹੇ ਨੇ।
ਪੂਰੀ ਟੀਮ ਤੇ ਇੱਕ ਸਵਾਲ ਚੱਕਦੀ ਹੈ ਕਿ ਜੇ ਤੁਸੀਂ ਪੈਸੇ ਇਕੱਠੇ ਕੀਤੇ ਸੀ ਵਕੀਲਾਂ ਦੇ ਨਾਮ ਤੇ, ਤੇ ਉਹ ਪੈਸੇ ਕਿੱਥੇ ਗਏ, ਕੌਣ ਖਾ ਗਿਆ, ਔਰ ਕਿਉਂ ਤੁਸੀਂ ਜਿਹੜੇ ਮੁੰਡਿਆਂ ਨੇ ਤੁਹਾਡੇ ਪਿੱਛੇ ਅਜਨਾਲੇ ਆਏ ਸੀਗੇ ਉਹਨਾਂ ਦੀ ਪੈਰਵੀ ਕਿਉਂ ਨਹੀਂ ਕਰਦੇ ਪਏ? ਅੱਜ ਇਹ ਉਹਨਾਂ ਤੋਂ ਹੱਥ ਪੱਲਾ ਝਾੜ ਜਾਂਦੇ ਆ ਔਰ ਇਹ ਕਹਿੰਦੇ ਕਿ ਸਾਡੇ ਕਹਿਣ ਤੇ ਅਜਨਾਲੇ ਆਏ ਸੀਗੇ।
ਗੈਂਗਸਟਰ ਬਘੇਲਾ ਲਗਾਤਾਰ ਪੰਜਾਬ ਦੇ ਵਿੱਚ ਥ੍ਰੈਟ, ਲੋਕਾਂ ਨੂੰ ਥ੍ਰੈਟ ਦਵਾ ਰਿਹਾ ਹੈ। ਅਸੈਸੀਨੇਸ਼ਨ ਜਾਂ ਇਹ ਗੈਂਗਸਟਰ ਹੈਗਾ ਬਘੇਲਾ ਇਹਦਾ ਨਾਮ ਆ।
ਹਿੱਟ ਲਿਸਟ ਜਾਰੀ ਕੀਤੀ।
ਇਹ ਅੰਮ੍ਰਿਤਪਾਲ ਦਾ ਕੋਆਰਡੀਨੇਟਰ ਰਿਹਾ, ਅੰਮ੍ਰਿਤਪਾਲ ਦੇ ਸਾਰੇ ਫੰਡ ਮੈਨੇਜਰ ਮੈਨੇਜ ਕਰਦਾ ਰਿਹਾ।
ਅਮਰੀਕਾ 'ਚ ਕੱਲ ਇੱਕ ਲਿਸਟ ਜਾਰੀ ਕੀਤੀ ਗਈ ਹੈ ਪੰਦਰਾਂ ਬੰਦਿਆਂ ਦੀ ਹਿੱਟ ਲਿਸਟ। ਇਹ ਹਿੱਟ ਲਿਸਟ ਦਾ ਮਤਲਬ ਤਾਂ ਅਸੀਂ ਸਾਰੇ ਸਮਝਦੇ ਹਾਂ ਕਿ ਇਹ ਪੰਦਰਾਂ ਲੋਕਾਂ ਨੂੰ ਨਿਸ਼ਾਨੇ ਤੇ ਲਿਆ ਗਿਆ। ਇਹ ਕੌਣ ਪੰਦਰਾਂ ਲੋਕ ਨੇ, ਕਿਹਨੇ ਹਿੱਟ ਲਿਸਟ ਜਾਰੀ ਕੀਤੀ ਹੈ? ਉਹਦੇ ਵਿੱਚੋਂ ਤਿੰਨ ਜਣੇ ਇਸ ਵੇਲੇ ਸਾਡੇ ਨਾਲ ਹੈਗੇ ਨੇ। advocate ਸਿਮਰਨਜੀਤ ਸਿੰਘ ਜੀ। ਸਿਮਰਨ ਜੀ, ਕੀ ਹਿੱਟ ਲਿਸਟ ਹੈ, ਉਹਦਾ ਵਿੱਚ ਤੁਹਾਡਾ ਨਾਮ ਵੀ ਹੈ। ਇਹ ਹਿੱਟ ਲਿਸਟ ਕਿਹਨੇ ਜਾਰੀ ਕੀਤੀ ਹੈ ਔਰ ਇਹਦਾ ਪਰਪਸ ਕੀ ਹੈ, ਕਿ ਕੀ ਸਾਬਿਤ ਕਰਨਾ ਹੈ ਕਿ ਤੁਹਾਨੂੰ ਨਿਸ਼ਾਨੇ ਤੇ ਕਾਹਦੇ ਵਾਸਤੇ ਲਿਆ ਜਾ ਰਿਹਾ?
ਇਹ ਕੱਲ ਸਵੇਰੇ ਇੱਕ ਫੇਸਬੁੱਕ ਤੇ ਕੋਈ ਬਘੇਲ ਸਿੰਘ ਨਾਂ ਦਾ ਯੂ ਐਸ ਤੋਂ ਹੈਗਾ ਹੈ, ਉਹਨੇ ਪੰਦਰਾਂ ਬੰਦਿਆਂ ਦੀ ਹਿੱਟ ਲਿਸਟ ਰਿਲੀਜ਼ ਕੀਤੀ ਹੈ। ਫਿਰ ਉਹ ਜਦੋਂ ਅ, ਆਪੋ ਵਿੱਚ ਅ, ਗੱਲ ਕਰ ਰਹੇ ਨੇ, ਉਹਦੇ ਵਿੱਚ ਕਹਿੰਦੇ ਨੇ ਕਿ ਜਿਹੜੇ ਪੰਦਰਾਂ ਬੰਦੇ ਨੇ, ਇਹਨਾਂ ਨੂੰ ਖਤਮ ਕਰਨਾ ਹੈਗਾ ਹੈ। ਤੇ ਇਹ ਬਘੇਲ ਸਿੰਘ ਦਾ ਮੈਂ ਪਤਾ ਕੀਤਾ ਹੈ, ਇਹ ਗੁਰਦਾਸਪੁਰ ਦੇ ਪ- ਵਿੱਚ ਇੱਕ ਘੁਮਾਣ ਏਰੀਆ ਪੈਂਦਾ ਹੈ, ਉੱਥੋਂ ਦਾ ਇਹ ਮੋਟਰ ਮਕੈਨਿਕ ਹੈ ਤੇ ਕੁਝ ਸਮਾਂ ਪਹਿਲੇ ਇਹ ਯੂ ਐਸ ਚਲਾ ਗਿਆ ਹੈ। ਉੱਥੇ ਇਹ ਪੰਜ ਸੱਤ ਡਰਾਈਵਰਾਂ ਦਾ ਇੱਕ ਗੈਂਗ ਹੈ ਜਿਹੜੀ ਕੰਟੀਨਿਊਸਲੀ ਫੇਸਬੁੱਕ ਦੇ ਉੱਪਰ ਫੇਕ ਆਈਡੀਜ਼ ਬਣਾ ਕੇ ਪੰਜਾਬ ਦੇ ਹਰ ਚੰਗੇ ਬੰਦੇ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਨੇ ਰਵੀ ਸਿੰਘ, ਜਿਹੜੇ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਹਿਊਮਨ ਰਾਈਟਸ ਦਾ, ਉਹਨਾਂ ਨੂੰ ਵੀ ਟਾਰਗੇਟ ਕੀਤਾ ਹੈ।
ਤੇ ਮੇਰੇ ਇਹ ਤਾਂ ਖਿਲਾਫ ਨੇ ਕਿ ਇੱਕ ਮੁੰਡਾ ਅੰਮ੍ਰਿਤਪਾਲ ਆ ਜਿਹੜਾ ਮੈਂਬਰ ਪਾਰਲੀਮੈਂਟ ਬਣ ਗਿਆ ਹੈ, ਤੇ ਪਹਿਲੇ ਮੈਂ ਉਹਦਾ ਵਕੀਲ ਵੀ ਸੀ, ਤਿੰਨ ਕੇਸਸ ਦੇ ਵਿੱਚ ਮੈਂ ਉਹਦਾ ਆਰਡਰ ਵੀ ਅੰਮ੍ਰਿਤਸਰ ਤੋਂ ਕਰਾਏ ਨੇ। ਜਦੋਂ ਗੁਰਪ੍ਰੀਤ ਸਿੰਘ ਹਰੀਨੌ, ਜਿਹੜਾ ਦੀਪ ਸਿੱਧੂ ਦਾ ਬੜਾ ਰਾਈਟ ਹੈਂਡ ਸੀ ਤੇ ਵਾਰਿਸ ਪੰਜਾਬ ਦਾ ਟ੍ਰੈਜ਼ਰਰ ਵੀ ਸੀ, ਜਦੋਂ ਉਹਦਾ ਇਹਨਾਂ ਨੇ ਮਰਡਰ ਕਰਵਾਇਆ ਅੰਮ੍ਰਿਤਪਾਲ ਐਂਡ ਇਹਦੀ ਗੈਂਗ ਨੇ, ਉਸ ਤੋਂ ਬਾਅਦ ਇਹ ਮੈਨੂੰ ਕੰਟੀਨਿਊਸਲੀ ਟਾਰਗੇਟ ਕਰ ਰਹੇ ਨੇ। ਕਦੇ ਜਿਹੜੀ ਬਲੈਕ ਵੈਬ ਹੈ ਉਹਦੇ ਉੱਪਰ ਸੁਪਾਰੀ ਦਿੰਦੇ ਨੇ, ਕਦੇ ਰਾਤ ਨੂੰ ਜਿਹੜੇ ਵਰਚੁਅਲ ਨੰਬਰਸ ਨੇ ਉਹ ਬਦਲ ਬਦਲ ਕੇ ਥ੍ਰੈਟ ਕਾਲਸ ਇਹਨਾਂ ਦੀਆਂ ਆਉਂਦੀਆਂ ਨੇ। ਤੇ ਅਕ੍ਰੋਸ ਦਾ ਬਾਰਡਰ ਤੋਂ ਪਾਰ ਵੀ ਤੇ ਵਿਦਇਨ ਹਰ ਜਗ੍ਹਾ ਤੋਂ ਇਹ ਇਵੇਂ ਕੋਸ਼ਿਸ਼ ਕਰ ਰਹੇ ਨੇ ਡਰਾਉਣ ਦੀ ਕਿ ਮੈਨੂੰ ਇਹ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਤੂੰ ਗੁਰਪ੍ਰੀਤ ਸਿੰਘ ਹਰੀਨੌ ਦੇ ਕੇਸ ਵਿੱਚੋਂ ਪਿੱਛੇ ਹਟ ਜਾ, ਇਹ ਜਿਹੜਾ ਅੰਮ੍ਰਿਤਪਾਲ ਹੈ ਉਹਦੇ ਖਿਲਾਫ ਨਹੀਂ ਬੋਲਣਾ ਹੈਗਾ। ਤੇ
ਸਾਡੇ ਨਾਲ ਇੱਕ advocate ਪਰਮਿੰਦਰ ਸਿੰਘ ਵੀ ਹੈਗੇ ਨੇ ਜਲੰਧਰ ਤੋਂ, ਇਹਨਾਂ ਨੂੰ ਵੀ ਉਸ ਹਿੱਟ ਲਿਸਟ 'ਚ ਸ਼ਾਮਿਲ ਕੀਤਾ ਗਿਆ। ਜੀ ਪਰਮਿੰਦਰ ਜੀ, ਤੁਹਾਡਾ ਕੀ ਲੈਣਾ ਦੇਣਾ ਇਸ ਹਿੱਟ ਲਿਸਟ ਨਾਲ? ਤੁਹਾਨੂੰ ਅੰਮ੍ਰਿਤਪਾਲ ਜੇ ਆਰੋਪ ਲਾਏ ਜਾ ਰਹੇ ਨੇ, ਅੰਮ੍ਰਿਤਪਾਲ ਦੇ ਐਸੋਸੀਏਟ ਹੈਗੇ ਨੇ, ਉਹਨਾਂ ਨਾਲ ਜੁੜੇ ਹੋਏ ਬਘੇਲ ਸਿੰਘ, ਜਿਨ੍ਹਾਂ ਨੇ ਤੁਹਾਡਾ ਨਾਮ ਵੀ ਹਿੱਟ ਲਿਸਟ ਪਾਇਆ, ਤੁਹਾਨੂੰ ਕਾਹਦੇ ਵਾਸਤੇ ਪਾਇਆ ਜਾ ਰਿਹਾ?
ਦੇਖੋ, ਇਹ ਨਾ ਇੱਕ ਟ੍ਰੋਲਿੰਗ ਗੈਂਗ ਹੈ ਬੇਸਿਕਲੀ, ਔਰ ਇਹ ਇੱਕ ਸਾਈਬਰ ਟੈਰਰਿਜ਼ਮ ਹੈ ਕਿ ਇਹ ਹਰ ਬੰਦੇ ਦਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਕਰਦੇ ਆ ਔਰ ਇਹਨਾਂ ਦਾ ਇੱਕ ਪ੍ਰੈਸ਼ਰ ਟੈਕਟਿਕ ਹੈ ਬੇਸਿਕਲੀ। ਮੈਂ ਅੰਮ੍ਰਿਤਪਾਲ ਸਿੰਘ ਦੇ ਅਗੇਂਸਟ ਇੱਕ ਇਲੈਕਸ਼ਨ ਪਟੀਸ਼ਨ ਚੱਲਦੀ ਪਈ ਹੈ, ਉਹਦੇ ਵਿੱਚ ਲਾਇਰ ਹਾਂ ਔਰ ਅਨਫੋਰਚੂਨੇਟਲੀ ਕਿਸੇ ਜ਼ਮਾਨੇ ਦੇ ਵਿੱਚ ਮੈਂ ਇਹਨਾਂ ਦੀ ਹੈਲਪ ਵੀ ਕੀਤੀ ਸੀਗੀ, ਕਿਉਂਕਿ ਜਦੋਂ ਇਹਨਾਂ ਦੀ ਧਰਪਕੜ ਹੋਈ ਤੇ ਕੁਝ ਪੰਥਕ ਸਰਕਲਸ ਦੇ ਵਿੱਚ ਸਾਡੇ ਸੁਹਿਰਦ ਜਿਹੜੇ ਸੱਜਣ ਸੀਗੇ, ਉਹਨਾਂ ਨੇ ਕਿਹਾ ਕਿ ਇਹਨਾਂ ਦਾ ਧੱਕਾ ਹੁੰਦਾ ਪਿਆ, ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਬਟ ਜਦੋਂ ਮੈਂ ਇਨੀਸ਼ੀਅਲ ਲੈਵਲ ਤੇ ਦੇਖਿਆ ਇਹਨਾਂ ਨੂੰ ਕਿ ਇਹਨਾਂ ਦੀ ਕਰਨੀ ਔਰ ਕਥਨੀ 'ਚ ਬਹੁਤ ਫਰਕ ਸੀਗਾ। ਜੋ ਇਹ ਪ੍ਰਟੈਂਡ ਕਰਦੇ ਸੀ ਇਹ ਲੋਕ, ਉਹ ਨਹੀਂ ਹੈਗੇ। ਜਿਵੇਂ ਜਿਵੇਂ ਇਹਨਾਂ ਦੀ ਲੇਅਰਸ ਖੁੱਲਦੀਆਂ ਗਈਆਂ ਤੇ ਬਿਲਕੁਲ ਜੀ ਬਿਲਕੁਲ, ਜੋ ਇਹ ਪੂਰਾ ਟੋਲਾ ਹੈਗਾ, ਠੱਗ ਟੋਲਾ ਸੀਗਾ।
ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ।
ਕਿਵੇਂ ਇੱਕ ਡਰਾਈਵਰ ਨੂੰ ਪਲਾਂਟ ਕੀਤਾ ਜਾਂਦਾ ਪੰਜਾਬ ਦੇ ਵਿੱਚ ਪੋਲਿਟਿਕਸ ਦੇ ਵਿੱਚ ਔਰ ਕਿਵੇਂ ਉਹਨੂੰ ਜਿਹੜਾ ਯੂਜ਼ ਕੀਤਾ ਜਾਂਦਾ। ਜਦੋਂ ਸਾਰੀਆਂ ਲੇਅਰਸ ਖੁੱਲਦੀਆਂ ਕਿ ਵੀ ਨਸ਼ੇ ਛਡਾਉਂਦਾ ਸੀ, ਤੇ ਮੈਂ ਦੇਖਿਆ ਵੀ ਕੋਰਟਸ ਦੇ ਵਿੱਚ ਜਦੋਂ ਇਹ ਬੰਦੇ ਪੇਸ਼ ਕੀਤੇ ਨੇ ਇਹਨਾਂ, ਜਦੋਂ ਮੈਡੀਕਲ ਹੋਏ ਤੇ ਸੌ ਪਰਸੈਂਟ ਬੰਦੇ ਨਸ਼ੇੜੀ ਸੀ ਬੇਸਿਕਲੀ। ਔਰ ਉਸ ਤੋਂ ਬਾਅਦ ਮੈਂ ਜਦੋਂ ਉਹਨਾਂ ਦੇ ਕੇਸਿਸ ਨੂੰ ਆਬਜੈਕਟ ਕੀਤਾ ਕਿ ਬਈ ਇਹ ਸਾਰਾ ਜਿਹੜਾ ਤੁਹਾਡਾ ਸਿਸਟਮ ਹੈ, it's not right. ਕੁਝ ਇਹ ਵੀ ਸੀ ਰੀਜ਼ਨ ਕਿ ਇੱਕ ਅਵਤਾਰ ਸਿੰਘ ਖੰਡਾ ਨਾਮ ਦਾ ਲੜਕਾ ਸੀਗਾ ਔਰ he has very good reputation among all the activist. ਉਹਨੇ ਮੈਨੂੰ ਕਿਹਾ ਕਿ ਭਾਜੀ, ਅਸੀਂ ਨਾ ਫ੍ਰੀ ਕੰਮ ਨਹੀਂ ਕਰਾਉਣਾ ਕਿਸੇ ਤੋਂ, ਕਿਸੇ ਵਕੀਲ ਤੋਂ, ਚਾਹੇ ਪੰਥਕ ਕੰਮ ਹੈ ਚਾਹੇ ਜੋ ਵੀ। ਸਾਡੇ ਜਥੇਬੰਦੀ ਦੇ ਜਿਹੜੇ ਮੁੰਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕੇਸਿਸ ਨੂੰ ਅਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਮੈਨੇਜ ਕਰਨਾ ਚਾਹੁੰਦੇ ਹਾਂ ਤੇ ਤੁਸੀਂ ਤਕਰੀਬਨ ਕੋਈ ਬਾਰਾਂ ਪੰਦਰਾਂ ਵਕੀਲਾਂ ਦੀ ਕੋਈ ਟੀਮ ਖੜੀ ਕਰੋ ਤੇ ਅਸੀਂ ਉਹਨਾਂ ਨੂੰ ਪੇ ਕਰਾਂਗੇ।
ਤੇ ਉਹਨੇ ਮੈਨੂੰ ਬਾਅਦ ਦੇ ਵਿੱਚ ਕਿਹਾ ਕਿ ਅਸੀਂ ਅਠਾਈ ਲੱਖ ਰੁਪਈਆ, ਇੱਕ ਅਮਾਉਂਟ ਉਹਨੇ ਕੋਟ ਵੀ ਕੀਤੀ, ਅਠਾਈ ਲੱਖ ਰੁਪਈਆ ਅਸੀਂ ਵਕੀਲਾਂ ਦਾ ਔਰ ਜੋ ਲੀਗਲ ਖਰਚੇ ਵਾਸਤੇ ਭੇਜਤਾ ਹੋਇਆ।
ਇਹ ਉਹ ਸਾਰੇ ਜਿਹੜੇ ਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੇ ਜਿਹੜੇ ਕੇਸ ਚੱਲ ਰਹੇ ਸੀ ਉਹਦੇ ਵਾਸਤੇ,
ਜੋ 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 ਉਸ ਵੇਲੇ ਜੋ ਉਸ ਵੇਲੇ ਅਜਨਾਲਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਜਿਹੜੀ ਧਰ ਪਕੜ ਹੋਈ ਹੈ, ਤੇ ਉਹ ਬਾਅਦ ਦੇ ਵਿੱਚ ਕਹਿੰਦਾ ਵੀ ਅਸੀਂ ਉਹ ਸਾਰੇ ਵਕੀਲਾਂ ਨੂੰ ਜਿਹੜਾ ਹੈਗਾ ਅਸੀਂ we'll pay and no one will do his work free of cost, ਕਿ ਅਸੀਂ ਕਿਸੇ ਤੇ ਬਰਡਨ ਨਹੀਂ ਪਾਉਣਾ ਚਾਹੁੰਦੇ ਤੇ ਸਾਡੇ ਕੋਲ ਫੰਡ ਹੈਗਾ। ਉਹ ਤੋਂ ਬਾਅਦ ਜਿਹੜੇ ਵਕੀਲਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਉਹਦੇ ਵਿੱਚ, ਇਹ ਬੜੀ ਅਨਫੋਰਚੂਨੇਟ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਵਾਸਤੇ ਅੱਜ ਸੀਨੀਅਰ ਡੈਜ਼ਿਗਨੇਟਿਡ ਵਕੀਲ ਤੇ ਖੜ ਜਾਂਦੇ ਅਦਾਲਤਾਂ ਵਿੱਚ ਆ ਕੇ, ਪਰ ਤੁਹਾਨੂੰ ਹੈਰਾਨੀ ਹੋਊਗੀ ਜਿਹੜੇ ਅਜਨਾਲਾ ਇਨਸੀਡੈਂਟ ਹੈ, ਅੱਜ ਉੱਥੇ ਕਈ ਲੜਕਿਆਂ ਕੋਲ ਵਕੀਲ ਕਰਨ ਦੇ ਪੈਸੇ ਨਹੀਂ ਹੈਗੇ ਔਰ ਇਹਨਾਂ ਨੇ ਉਹਨਾਂ ਤੋਂ ਹੱਥ ਝਾੜਤੇ ਆ।
ਉਹ ਜਿਹੜੇ ਅਠਾਈ ਲੱਖ ਦੀ ਗੱਲ ਕਰ ਰਹੇ ਹੋ, ਕਿਆ ਉਹ ਪੈਸੇ ਕਦੇ ਪਹੁੰਚੇ ਇੱਥੇ ਕਿਸੇ ਕੋਲ?
No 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 not a single penny ਕਿਸੇ ਨੂੰ ਪੇ ਹੋਈ ਹੈ ਜੀ। ਉਹ ਪੈਸੇ ਜਿਹੜੇ ਹੈਗੇ ਜਿਨ੍ਹਾਂ ਲੋਕਾਂ ਦੇ ਕੋਲ ਆਏ ਆ, ਉਹ ਉਹਨਾਂ ਤੱਕ ਹੀ ਰਹਿ ਗਏ। ਕਹਿਣ ਦਾ ਮਤਲਬ ਹੈ ਕਿ ਉਹ ਅੰਮ੍ਰਿਤਪਾਲ ਦਾ ਪਰਿਵਾਰ ਸੀ ਜਾਂ ਅੰਮ੍ਰਿਤਪਾਲ ਦੇ ਨਾਲ ਦੇ ਕੁਝ ਲੋਕ ਸੀ। ਉਹ ਜਿਹੜਾ ਫੰਡ ਹੈ, ਪਹਿਲੀ ਗੱਲ ਤੇ ਜਿਹੜਾ ਹੈਗਾ ਜੀ ਉਹ ਫੰਡ ਮੈਂ ਆਬਜੈਕਟ ਵੀ ਕੀਤਾ ਸੀਗਾ ਵੀ ਜਿਹੜਾ ਤੁਸੀਂ ਭੇਜਦੇ ਪਏ ਹੋ ਉਹ ਫੰਡ ਜਿਹੜਾ ਹੈਗਾ ਉਹ ਕਿਵੇਂ ਤੁਸੀਂ ਡਿਸਟ੍ਰੀਬਿਊਟ ਕਰੋਗੇ ਮੁੰਡਿਆਂ ਦੇ ਵਿੱਚ ਜਾਂ ਵਕੀਲਾਂ ਦੇ ਵਿੱਚ ਔਰ ਕੌਣ ਕਰੇਗਾ? ਤੇ ਉਹ ਕਹਿੰਦੇ ਸਾਡੇ ਬੰਦੇ ਹੈਗੇ ਆ ਇੱਥੇ। ਉਹ ਜਿਹੜੇ ਪੈਸੇ ਨੇ ਉਹ ਕਦੀ ਕਿਸੇ ਕੋਲ ਨਹੀਂ ਪਹੁੰਚੇ। ਇਹਨਾਂ ਜਿਹੜਾ ਬਾਹਰ ਠੱਗ ਟੋਲਾ ਅੱਜ ਲੋਕਾਂ ਨੂੰ ਵਿਲੀਫਾਈ ਕਰਦਾ ਪਿਆ, ਇਹਨਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਇਹਨਾਂ ਮੁੰਡਿਆਂ ਦੇ ਕੇਸਾਂ ਦੀ ਪੈਰਵਾਈ ਵਾਸਤੇ ਔਰ ਕਿਸੇ ਨੂੰ ਇੱਕ ਚਵਾਨੀ ਨਹੀਂ ਦਿੱਤੀ। ਤੁਸੀਂ ਹੈਰਾਨ ਹੋਵੋਗੇ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅੰਮ੍ਰਿਤਪਾਲ ਵਾਸਤੇ ਤੇ ਸੀਨੀਅਰ ਡੈਜ਼ਿਗਨੇਟਿਡ advocate ਅੱਜ ਅਦਾਲਤਾਂ ਵਿੱਚ ਖੜੇ ਨੇ। ਜਿਹੜੇ ਅਜਨਾਲਾ ਕੇਸ ਹੈ ਔਰ ਉਹ ਤੋਂ ਇਲਾਵਾ ਕਾਫੀ ਸਾਰੇ ਕੇਸਿਸ ਸੀਗੇ ਜਿਹੜੇ ਮਹਿਤਪੁਰ, ਨਕੋਦਰ, ਫਿਲੌਰ, ਹੋਰ ਸ਼ਹਿਰਾਂ ਦੇ ਵਿੱਚ ਕੇਸਿਸ ਸੀਗੇ, ਉਹਨਾਂ ਵਿੱਚ ਵਕੀਲ ਤੱਕ ਪੇਸ਼ ਨਹੀਂ ਹੁੰਦੇ। ਅਜਨਾਲੇ ਵਿੱਚ ਪੋਜੀਸ਼ਨ ਹੈ ਕਿ ਜੇ ਫ੍ਰੀ ਲੀਗਲ ਏਡ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਕੇਸ ਲੜਦੇ ਪਏ। ਜੇ ਉਹ ਪੈਸੇ ਆਏ ਸੀ ਤੇ ਪੈਸੇ ਕਿੱਥੇ ਗਏ?
ਮਤਲਬ ਕਿ ਇਹ ਹੈਗਾ ਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੇ ਜਿਹੜੇ ਅਜਨਾਲਾ ਤੇ ਕੇਸ ਹੈਗੇ ਨੇ, ਉਹਦੇ ਵਾਸਤੇ ਕੋਈ ਵਕੀਲ ਹਾਇਰ ਨਹੀਂ ਹੈ, ਲੀਗਲ ਏਡ ਤੋਂ ਮਿਲ ਰਹੇ ਆ ਫ੍ਰੀ ਚ, ਉਹ ਵੀ ਸਰਕਾਰ ਦੇ ਖਰਚੇ ਤੋਂ।
ਦੇਖੋ ਜੀ ਕੁਛ ਬਿਲਕੁਲ ਜੀ ਬਿਲਕੁਲ, ਤੁਸੀਂ ਉਹਨਾਂ ਦੇ ਆਰਡਰ ਸ਼ੀਟ ਪੜ੍ਹ ਸਕਦੇ ਹੋ। ਮੈਂ ਲਾਸਟ ਟੂ ਲਾਸਟ ਆਰਡਰ ਜਿਹੜਾ ਹੈਗਾ ਜੀ, ਜਦੋਂ ਅਸੀਂ ਉੱਥੇ ਦੇਖਿਆ ਤੇ ਅਬਾਊਟ ਪੱਚੀ ਜਿਹੜੇ ਬੰਦੇ ਸੀਗੇ ਉਹਨਾਂ ਦੇ ਜਿਹੜੇ ਹੈਗੇ ਆ ਲੀਗਲ ਏਡ ਦੇ ਵਕੀਲ ਪੇਸ਼ ਹੁੰਦੇ ਪਏ ਸੀ। ਔਰ ਇੱਕ ਆਰਡਰ ਇਹੋ ਜਿਹਾ ਵੀ ਸੀਗਾ ਕਿ ਉਹਨਾਂ ਵਿੱਚ ਕੋਈ ਬੰਦਾ ਪੇਸ਼ ਨਹੀਂ ਹੋਇਆ ਉਹਨਾਂ ਦੀ ਪੈਰਵਾਈ ਕਰਨ ਵਾਸਤੇ, ਔਰ ਸਰਕਾਰ ਜਿਹੜਾ ਅਦਾਲਤ ਨੇ ਇੱਕ ਆਰਡਰ ਪਾਸ ਕਰਦੀ ਹੈ ਕਿ ਤੁਸੀਂ ਇਹਨਾਂ ਨੂੰ ਰਿਪਰੈਜ਼ੈਂਟ ਕਰੋ ਕਿਉਂਕਿ ਇਹਨਾਂ ਕੋਲ ਕੋਈ ਕੌਂਸਲ ਨਹੀਂ ਹੈਗਾ। ਸੋ ਇਹ ਇੱਕ ਜਿਹੜੀ ਚੀਜ਼ ਹੈਗੀ, ਇਹਨਾਂ ਦੀ ਪੂਰੀ ਟੀਮ ਤੇ ਇੱਕ ਸਵਾਲ ਚੱਕਦੀ ਹੈ ਕਿ ਜੇ ਤੁਸੀਂ ਪੈਸੇ ਇਕੱਠੇ ਕੀਤੇ ਸੀ ਵਕੀਲਾਂ ਦੇ ਨਾਮ ਤੇ, ਤੇ ਉਹ ਪੈਸੇ ਕਿੱਥੇ ਗਏ, ਕੌਣ ਖਾ ਗਿਆ, ਔਰ ਕਿਉਂ ਤੁਸੀਂ ਜਿਹੜੇ ਮੁੰਡਿਆਂ ਨੇ ਤੁਹਾਡੇ ਪਿੱਛੇ ਅਜਨਾਲੇ ਆਏ ਸੀਗੇ ਉਹਨਾਂ ਦੀ ਪੈਰਵੀ ਕਿਉਂ ਨਹੀਂ ਕਰਦੇ ਪਏ? ਅੱਜ ਇਹ ਉਹਨਾਂ ਤੋਂ ਹੱਥ ਪੱਲਾ ਝਾੜ ਜਾਂਦੇ ਆ ਔਰ ਇਹ ਕਹਿੰਦੇ ਕਿ ਸਾਡੇ ਕਹਿਣ ਤੇ ਅਜਨਾਲੇ ਆਏ ਸੀਗੇ। ਇਹ ਇਹਨਾਂ ਲੋਕਾਂ ਦਾ ਕਰੈਕਟਰ ਹੈ ਔਰ ਕਿਰਦਾਰ ਹੈ। ਇਹ ਤੋਂ ਇਲਾਵਾ ਇਹ ਜਿਹੜੀ ਲਿਸਟ ਹੈ, ਇਹ ਹਿੱਟ ਲਿਸਟ ਜਿਹੜੀ ਹੈ ਲਫ਼ਜ਼ ਹਾਂ ਬੰਦਿਆਂ ਬੰਦਿਆਂ ਦੀ, ਇਹ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ ਨਾ, ਇਹ ਹਿੱਟ ਲਿਸਟਾਂ ਉਦੋਂ ਜਾਰੀ ਹੁੰਦੀਆਂ ਸੀ ਔਰ ਬੜੇ ਸਮੇਂ ਬਾਅਦ ਇਹ ਹਿੱਟ ਲਿਸਟ ਦੁਬਾਰਾ ਇੱਕ ਜਾਰੀ ਕੀਤੀ ਹੈ। ਐਕਚੁਅਲ ਦੇ ਵਿੱਚ ਇੱਕ ਹਿੱਟ ਲਿਸਟ ਪਹਿਲਾਂ ਵੀ ਆਈ ਸੀ ਵੀਹ ਬੰਦਿਆਂ ਦੀ, ਉਹਦੇ ਵਿੱਚ ਵੀਹ ਬੰਦਿਆਂ ਦਾ ਨਾਮ ਸੀ ਤੇ ਉਹ ਉਹ ਜਦੋਂ ਹਿੱਟ ਲਿਸਟ ਜਾਰੀ ਕੀਤੀ ਗਈ ਸੀ, ਉਹਦੇ ਵਿੱਚੋਂ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਹਰੀਨੌ, ਉਹਦਾ ਕਤਲ ਹੋ ਜਾਂਦਾ। ਇਹ ਹੁਣ ਦੂਜੀ ਹਿੱਟ ਲਿਸਟ ਹੈ। ਅਸੀਂ ਸਰਕਾਰ ਨੂੰ ਉਦੋਂ ਵੀ ਕਿਹਾ ਸੀਗਾ ਕਿ ਭਾਈ ਇਹ ਜਿਹੜਾ ਚੱਲਦਾ ਪਿਆ ਨਾ, ਇਹ ਕੋਈ ਤੁਸੀਂ ਇਹਨੂੰ ਲਾਈਟਲੀ ਨਾ ਲਵੋ, ਇਹ ਜਿਹੜੀ ਚੀਜ਼ ਹੈਗੀ ਇਹ ਅੱਗੇ ਜਾ ਕੇ ਤੰਗ ਕਰੇਗੀ। ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰ ਸਿਸਟਮ ਚੱਲਦਾ ਪਿਆ, ਇਹ ਤੁਹਾਨੂੰ ਵੀ ਪਤਾ ਕਿਵੇਂ ਚੱਲਦਾ ਔਰ ਕੌਣ ਰਨ ਕਰਦਾ। ਇਹ ਲੋਕ ਜਿਹੜੇ ਸਾਈਬਰ ਟੈਰਰਿਜ਼ਮ 'ਤੇ ਬੈਠੇ ਨੇ, ਆਪਣੀ ਜਿਹੜੇ ਬਾਹਰ ਬੈਠੇ ਨੇ ਔਰ ਕਾਨੂੰਨ ਦੀ ਪਹੁੰਚ ਤੋਂ ਬਾਹਰ ਨੇ। ਪੰਜਾਬ ਸਰਕਾਰ ਔਰ ਜਿਹੜੀ ਸਿਕਿਉਰਿਟੀ ਏਜੰਸੀ ਤੇ ਵੀ ਸਵਾਲ ਆਉਂਦਾ ਕਿ ਤੁਸੀਂ ਇਹਨਾਂ ਨੂੰ ਕਿਵੇਂ ਅਲਾਉ ਕਰਦੇ ਹੋ ਕਿ ਇਹ ਹਿੱਟ ਲਿਸਟਾਂ ਜਾਰੀ ਕਰਦੇ ਪਏ ਨੇ? ਕਿਉਂ ਇਹਨਾਂ ਦੇ ਜਿਹੜੇ ਚੈਨਲਸ ਨੇ ਜਾਂ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਹੈ, ਕਿਉਂ ਇਹਨਾਂ ਨੂੰ ਜਿਹੜਾ ਹੈਗਾ ਅਲਾਉ ਕੀਤਾ ਗਿਆ ਕਿ ਇਹ ਬੰਦੇ ਉਹਨੂੰ ਯੂਜ਼ ਕਰ ਸਕਣ?
ਸੋਸ਼ਲ ਮੀਡੀਆ
ਜਦ ਇਹਨਾਂ ਨੇ ਹਿੱਟ ਲਿਸਟਾਂ ਜਾਰੀ ਕਰਨੀ ਸ਼ੁਰੂ ਕਰ ਦਿੱਤੀਆਂ, ਉਹਦੇ ਨਾਲ ਜਿਹੜੇ ਪੰਦਰਾਂ ਲੋਕ ਨੇ ਇਹ ਵਾਲੇ, ਇਹਨਾਂ ਤੇ ਖਤਰਾ ਜ਼ਰੂਰ ਆਏਗਾ। ਔਰ ਮੋਰ ਓਵਰ ਅਸੀਂ ਇਹ ਜਿਹੜੀ ਸਾਰੀ ਗੱਲ ਹੈਗੀ ਹੈ, ਇਹ ਕਿਤੇ ਨਾ ਕਿਤੇ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ ਔਰ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਕੀਤੀ ਵੀ ਜਾਣੀ ਚਾਹੀਦੀ, ਕਿਉਂਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਠੇਕਾ ਲੈ ਲਿਆ ਹੋਇਆ। ਇਹ ਕਿਸੇ ਨੂੰ ਨਹੀਂ ਛੱਡਦੇ, ਕਿਸੇ ਦੀ ਕਰੈਕਟਰ ਅਸੈਸੀਨੇਸ਼ਨ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਂਦੇ। ਇਨੀਸ਼ੀਅਲੀ ਮੈਂ ਨਹੀਂ ਚਾਹੁੰਦਾ ਸੀ ਕਿ ਇਹਨਾਂ ਦੇ ਕੇਸ ਕੋਈ ਐਕਸ਼ਨ ਲਈਏ, ਕਿਉਂਕਿ ਪਿੱਛੇ ਜਿਹੇ ਜਿਵੇਂ ਵੀਹ ਮੁੰਡਿਆਂ ਤੇ ਯੂਏਪੀਏ ਦੇ ਥੱਲੇ ਪਰਚਾ ਦਰਜ ਹੋ ਗਿਆ ਮੋਗੇ, ਤੇ ਉਹਨਾਂ ਦੀ ਪੈਰਵੀ ਕਿਸੇ ਨੇ ਨਹੀਂ ਕਰਨੀ ਔਰ ਉਹਨਾਂ ਦੇ ਜਿਹੜੇ ਗੋਲਡਨ ਇਅਰਸ ਨੇ ਉਹ ਜੇਲ੍ਹਾਂ 'ਚ ਰੁੱਲ ਜਾਣੇ ਆ, ਕਿਉਂਕਿ ਇਹ ਲੋਕ ਤੇ ਜਿਹੜੇ ਹੈਗੇ ਆ ਪ੍ਰੋਵੋਕੇਟ ਕਰਦੇ ਆ ਮੁੰਡਿਆਂ ਨੂੰ ਔਰ ਪ੍ਰੋਵੋਕੇਟ ਕਰਕੇ ਉਹਨਾਂ ਤੋਂ ਕੋਈ ਨਾ ਕੋਈ ਐਕਸ਼ਨ ਕਰਾਉਣਾ ਚਾਹੁੰਦੇ ਆ। ਸੋ ਇਹ ਜਿਹੜੀ ਹਿੱਟ ਲਿਸਟ ਹੈ, ਇਹ ਬੇਸਿਕਲੀ ਉਹ ਲੋਕ ਨੇ ਜਿਨ੍ਹਾਂ ਜਿਹੜੇ ਅੰਮ੍ਰਿਤਪਾਲ ਦੇ ਅਗੇਂਸਟ ਬੋਲਦੇ ਨੇ, ਵੋਕਲ ਨੇ, ਔਰ ਇਹਨਾਂ ਦੀ ਜਿਹੜੀ ਟੀਮ ਹੈਗੀ ਆ ਉਹਨਾਂ ਨੂੰ ਰੜਕਦੇ ਆ।
ਇਹ ਜਿਹੜੀ ਹਿੱਟ ਲਿਸਟ ਹੈ, ਇਹਦੇ ਵਿੱਚ ਇੱਕ ਹੋਰ ਨਾਮ ਵੀ ਹੈ, ਸੁਖਪ੍ਰੀਤ ਸਿੰਘ ਹਰੀਨੌ, ਜਿਹਦਾ ਮਰਡਰ ਹੋਇਆ ਸੀ, ਉਹਦੇ ਬ੍ਰਦਰ, ਜਿਨ੍ਹਾਂ ਨੇ ਹਾਲ 'ਚ ਇੱਕ ਆਵਾਜ਼ ਵੀ ਚੱਕੀ ਸੀ ਸੁਖਪ੍ਰੀਤ ਦੇ ਖਿਲਾਫ, ਜਿਹੜੀ ਕਾਲ ਰਿਕਾਰਡਿੰਗ ਵੀ ਪੇਸ਼।
ਦੇਖੋ, ਸੁਖਪ੍ਰੀਤ ਜਿਹੜਾ ਸੁਖਪ੍ਰੀਤ ਹਰੀਨੌ ਹੈ ਨਾ, ਸੁਖਪ੍ਰੀਤ ਹਰੀਨੌ ਗੁਰਪ੍ਰੀਤ ਹਰੀਨੌ ਦਾ ਜਿਹੜਾ ਹੈਗਾ ਕਜ਼ਨ ਹੈ ਔਰ ਮੈਨੂੰ ਉਹਨੇ ਜਿਹੜਾ ਹੈਗਾ ਹਰੀਨੌ ਕੇਸ ਦੀ ਪੈਰਵਾਈ ਵਾਸਤੇ ਵੀ ਜਿਹੜਾ ਹੈਗਾ ਅਪਾਇੰਟ ਕੀਤਾ ਹੋਇਆ। It is one and other reason ਕਿ ਜਿਹਦੇ ਕਰਕੇ ਇਹ ਲੋਕ ਸਾਡੇ ਤੋਂ ਕਾਫੀ ਜਿਹੜਾ ਅਨੋਇਡ ਨੇ। ਕਈ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਅਜੇ ਤੱਕ ਬਾਹਰ ਨਹੀਂ ਸੀ ਆਈਆਂ। ਉਹਦਾ ਇੱਕ ਰੀਜ਼ਨ ਸੀ ਕਿ ਅਸੀਂ ਐਪਰੋਪ੍ਰੀਏਟ ਟਾਈਮ ਦੀ ਵੇਟ ਕਰਦੇ ਪਏ ਸੀ ਕਿ ਅਸਲ ਜਦੋਂ ਸਮਾਂ ਆਏਗਾ ਉਦੋਂ ਗੱਲ ਕਰਾਂਗੇ, ਕਿਉਂਕਿ ਕਈ ਵਾਰੀ ਹੁੰਦਾ ਕੀ ਹੈ ਕਿ ਜਦੋਂ ਤੁਸੀਂ ਕੋਈ ਗੱਲ ਕਰਦੇ ਹੋ, ਬਾਹਰ ਕੱਢਦੇ ਹੋ, ਤਾਂ ਉਹਦਾ ਜਿਹੜਾ ਇੰਪੈਕਟ ਹੈ ਉਹ ਬੜੇ ਲੋਕਾਂ ਤੇ ਪੈਂਦਾ। ਹੁਣ ਜਿੱਦਾਂ ਮੈਂ ਤੁਹਾਨੂੰ ਮਨੀ ਟ੍ਰੇਲ ਦੀ ਗੱਲ ਕੀਤੀ ਹੈ ਕਿ ਪੈਸਾ ਆਇਆ, ਹੁਣ ਉਹ ਪੈਸਾ ਨਹੀਂ ਲੱਗਾ ਜਿਨ੍ਹਾਂ ਲੋਕਾਂ ਨੇ ਪੈਸਾ।
ਲੇਕਿਨ ਜੇ ਆਪਾਂ ਗੱਲ ਕਰਦੇ ਹਾਂ ਕਿ ਅਠਾਈ ਲੱਖ ਰੁਪਏ ਦੀ ਇਹ ਪੈਸਾ ਆਇਆ, ਪੈਸਾ ਕਿਹਦੇ ਖਾਤੇ 'ਚੋਂ ਆਇਆ, ਕਿਹਨੇ ਰਿਲੀਜ਼ ਕੀਤਾ, ਇਹਦੀ ਕੋਈ ਜਾਣਕਾਰੀ ਤੁਹਾਡੇ ਕੋਲ ਹੈਗੀ ਹੈ ਜੀ?
ਇਹ ਤੇ ਜਿਹੜਾ ਨੇ ਪੈਸਾ ਭੇਜਿਆ ਜਾਂ ਜਿਨ੍ਹਾਂ ਨੇ ਰਿਸੀਵ ਕੀਤਾ ਹੈ, ਉਹੀ ਦੱਸ ਸਕਦੇ ਨੇ।
ਸਾਡੇ ਨਾਲ ਇੱਕ ਹੋਰ ਹੈਗੇ ਨੇ ਹਿੱਟ ਲਿਸਟ 'ਚ, ਪੰਦਰਾਂ ਬੰਦਿਆਂ ਦੀ ਹਿੱਟ ਲਿਸਟ 'ਚ ਇੱਕ ਹੋਰ ਨਾਮ ਹੈ ਵਿਕਰਮਜੀਤ ਸਿੰਘ ਦੁਆਬੀ। ਵਿਕਰਮਜੀਤ ਸਿੰਘ ਦੁਆਬੀ ਜਿਨ੍ਹਾਂ ਨੇ ਖਿਲਾਫ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਲੈਕਸ਼ਨ ਵੀ ਲੜਿਆ ਸੀ ਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਖਿਲਾਫ ਹਾਈ ਕੋਰਟ 'ਚ ਚੈਲੰਜ ਵੀ ਕੀਤਾ ਹੈ, ਪਟੀਸ਼ਨ ਫਾਈਲ ਕੀਤੀ ਹੈ। ਹਾਂਜੀ ਦੁਆਬੀ ਸਾਹਿਬ, ਤੁਹਾਡਾ ਨਾਮ ਵੀ ਇਸ ਹਿੱਟ ਲਿਸਟ 'ਚ ਹੈ।
ਮੇਰੇ ਨਾਮ ਤਾਂ ਬਹੁਤ ਪੁਰਾਣੇ ਆ ਜੀ ਹਿੱਟ ਲਿਸਟਾਂ 'ਚ, ਦੋ ਢਾਈ ਸਾਲ ਤੋਂ ਮੈਂ ਲਿਸਟਾਂ 'ਚ ਨਾਮ ਸੁਣੀ ਜਾਂਦਾ, ਠੀਕ ਹੈ। ਤੇ ਅੱਜ ਦੀ ਜਿਹੜੀ ਗੱਲ ਆ ਨਾ, ਹੁਣ ਦੇਖੋ ਦੋ ਢਾਈ ਸਾਲ ਪਹਿਲਾਂ ਜਦੋਂ ਮੈਂ ਅੰਮ੍ਰਿਤਪਾਲ ਦੇ ਖਿਲਾਫ ਸਵਾਲ ਪੁੱਛਣੇ ਸ਼ੁਰੂ ਕੀਤੇ ਸੀ, ਅੰਮ੍ਰਿਤਪਾਲ ਨੂੰ ਸਵਾਲ ਪੁੱਟ ਕਰਨੇ ਸ਼ੁਰੂ ਕੀਤੇ ਸੀਗੇ, ਉਹ ਸਵਾਲ ਉਦੋਂ ਮੈਂ ਇਕੱਲਾ ਸੀ। ਅੱਜ ਦੇ ਟਾਈਮ 'ਚ ਇਹ ਵਕੀਲ ਸਾਹਿਬ ਜਿਹੜੇ ਨੇ, ਇਹ ਅੰਮ੍ਰਿਤਪਾਲ ਦੇ ਅਜਨਾਲਾ ਕਾਂਡ ਦੇ ਵਕੀਲ ਸਾਹਿਬ ਨੇ, ਦੋ ਵਕੀਲ ਸਾਹਿਬ ਨੇ, ਹਨਾ। ਤੁਸੀਂ ਦੇਖੋ ਜੇ ਸੱਚ ਹੁਣ ਸੱਚ ਜਿਹੜਾ ਉਹਦੇ ਨਿਤਾਰੇ ਹੋ ਰਹੇ ਨੇ, ਸੱਚ ਸਾਹਮਣੇ ਆ ਰਿਹਾ। ਸੁਖਰਾਜ ਵਾਰਸ ਪੰਜਾਬ ਦਾ ਮੈਂਬਰ ਹੈ ਔਰ ਉਹ ਲਾਈਵ ਹੋ ਕੇ ਇਹਨਾਂ ਦੇ ਪੋਤੜੇ ਖੋਲਦਾ, ਰਿਕਾਰਡਿੰਗਸ ਸੁਣਾਉਂਦਾ, ਸਾਰੀਆਂ ਗੱਲਾਂ ਉਹ ਲਾਈਵ ਹੋ ਕੇ ਦੱਸਦਾ ਹੈਗਾ। ਹੌਲੀ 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 ਅੰਮ੍ਰਿਤਪਾਲ ਦਾ ਜਿਹੜਾ ਉਹ ਇੱਕ ਬਣਾਇਆ ਹੋਇਆ ਸੀ ਨਾ ਸ਼ਗੂਫਾ, ਉਹ ਐਕਸਪੋਜ਼ਡ ਹੋ ਰਿਹਾ। ਤੇ ਇਹਨਾਂ ਨੂੰ ਹੁਣ ਡਰ ਇਹ ਆ ਵੀ ਇਹਨਾਂ ਨੇ ਜਿਹੜੀ ਇੱਕ ਕਠਪੁਤਲੀ ਬਣਾਈ ਸੀ ਨਾ, ਜਿਹੜੀ ਕਠਪੁਤਲੀ ਬਣਾ ਕੇ ਜਿਹੜੀ ਆਪਰੇਟ ਕਿਤੋਂ ਹੋਰ ਹੁੰਦੀ ਆ ਤੇ ਆਪਣੇ ਆਪ ਨੂੰ ਖਾਲਿਸਤਾਨੀ ਦਿਖਾਉਂਦੀ ਹੈ, ਤੇ ਖਾਲਿਸਤਾਨੀ ਦਿਖਾਉਣ ਤੋਂ ਬਾਅਦ ਅੱਜ ਇਹ ਸੰਵਿਧਾਨ ਦੀ ਸਹੁੰ ਵੀ ਚੱਕਦਾ, ਅੱਜ ਇਹ ਇਲੈਕਸ਼ਨ ਵੀ ਲੜਦਾ। ਲੜਾਈ ਤਾਂ ਇਹਨੇ ਸ਼ੁਰੂ ਕੀਤੀ ਸੀ ਖਾਲਿਸਤਾਨ ਦੀ, ਖਾਲਿਸਤਾਨ ਦੀ ਲੜਾਈ ਤੋਂ ਅੱਜ ਇਹ ਸਰਕਾਰੀ ਸੰਦ ਬਣ ਗਿਆ, ਠੀਕ ਆ। ਉਹ ਜਿਹੜਾ ਇਹਦਾ ਸਰਕਾਰੀ ਸੰਦ ਬਣਨ ਦਾ ਜਿਹੜਾ ਸੱਚ ਆ ਨਾ, ਉਹ ਹੁਣ ਹੌਲੀ ਹੌਲੀ ਸਾਰਾ ਕੁਝ ਹੀ ਬਾਹਰ ਆ ਰਿਹਾ। ਤੇ ਉਸ ਚੀਜ਼ ਨੂੰ ਲੁਕਾਉਣ ਵਾਸਤੇ ਕਿ ਹੁਣ ਦੁਆਬੀ ਵੀ ਬੋਲ ਰਿਹਾ, ਵਿਜ ਵੀ ਬੋਲ ਰਿਹਾ, ਠੀਕ ਹੈ, ਸੁਖਪ੍ਰੀਤ ਵੀ ਬੋਲ ਰਿਹਾ, ਉਹ ਪੰਦਰਾਂ ਜਾਣੇ ਸਾਰੇ ਬੋਲ ਰਹੇ ਨੇ। ਕਦੇ ਇੱਕ ਇਕੱਲਾ ਦੁਆਬੀ ਬੋਲਦਾ ਸੀ, ਹੁਣ ਉਹ ਸਾਰਿਆਂ ਨੂੰ ਚੁੱਪ ਕਰਾਉਣ ਦਾ ਇਹਨਾਂ ਦੇ ਕੋਲ ਹੋਰ ਕੋਈ ਹੀਲਾ ਹੈ ਨਹੀਂ। ਇਹਨਾਂ ਦੇ ਕੋਲ ਇੱਕੋ ਇੱਕ ਹੱਲ ਆ ਜੋ ਇਹਨਾਂ ਨੇ ਗੁਰਪ੍ਰੀਤ ਹਰੀਨੌ ਦੇ ਨਾਲ ਕੀਤਾ, ਕਿਉਂਕਿ ਗੁਰਪ੍ਰੀਤ ਹਰੀਨੌ ਵੀ ਇਹਨਾਂ ਦੇ ਵਿੱਚ ਹੀ ਰਿਹਾ ਸੀ, ਵਾਰਿਸ ਪੰਜਾਬ 'ਚ ਇਹਨਾਂ ਦੇ ਨਾਲ ਹੀ ਕੰਮ ਕਰਦਾ ਰਿਹਾ। ਇਹਨਾਂ ਦੇ ਲਈ ਗੁਰਪ੍ਰੀਤ ਨੇ ਬਹੁਤ ਕੁਝ ਕੀਤਾ ਤੇ ਅੰਤ ਨੂੰ ਜਦੋਂ ਇਹਨਾਂ ਦਾ ਸੱਚ ਗੁਰਪ੍ਰੀਤ ਦੇ ਸਾਹਮਣੇ ਆਇਆ ਤਾਂ ਉਹਨੇ ਇਹਨਾਂ ਨੂੰ ਐਕਸਪੋਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਗੁਰਪ੍ਰੀਤ ਹਰੀਨੌ ਨੂੰ ਮਾਰਿਆ। ਦੇਖੋ, ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਪੈਣਾ ਆ, ਅਸੀਂ ਜਾਨ ਦੀ ਬਾਜ਼ੀ ਲਾ ਕੇ ਜੇ ਕੋਈ ਸੱਚ ਬੋਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਸੀਨੇ ਤੇ ਗੋਲੀਆਂ ਖਾਈਏ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਕਿ ਸਾਡੇ ਬੱਚੇ ਜਿਹੜੇ ਆ ਡਰ ਦੇ ਸਾਏ 'ਚ ਜੀਣ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਕਿ ਬੱਚਿਆਂ ਨੂੰ ਸਾਡੇ ਸਕੂਲ ਛੱਡਣ ਵਾਸਤੇ ਵੀ ਉਹਨਾਂ ਦੇ ਨਾਲ ਸਿਕਿਉਰਟੀਆਂ ਭੇਜੀਆਂ ਪੈਣ ਤੇ ਸਕੂਲ ਤੋਂ ਲਿਆਉਣ ਵੇਲੇ ਵੀ ਸਿਕਿਉਰਟੀਆਂ ਭੇਜਣੀਆਂ ਪੈਣ। ਅਸੀਂ ਇਹਨਾਂ ਹਾਲਾਤਾਂ 'ਚ ਜੀ ਰਹੇ ਹਾਂ, ਪਰ ਫਿਰ ਵੀ ਸੱਚ ਬੋਲ ਰਹੇ ਹਾਂ। ਕਿਉਂ? ਕਿਉਂਕਿ ਉਹ ਜਿਹੜੇ ਵਿਜ ਸਾਹਿਬ ਨੇ ਜਿਹੜੀ ਗੱਲ ਕੀਤੀ ਹੈਗੀ ਆ, ਉਹ ਜਿਹੜੇ ਅਜਨਾਲਾ ਕਾਂਡ ਦੇ ਚ ਮੁੰਡੇ ਨੇ, ਉਹਨਾਂ ਕੋਲ ਵਕੀਲ ਤੱਕ ਨਹੀਂ ਹੈਗੇ।
ਹਨਾ, ਉਹਨਾਂ ਦੇ ਕੋਲ ਸਰਕਾਰੀ ਵਕੀਲ ਉਹਨਾਂ ਦੀਆਂ ਤਰੀਕਾਂ ਭੁਗਤ ਰਹੇ ਨੇ ਅੱਜ ਦੇ ਟਾਈਮ 'ਚ। ਲੜਵਾਉਣ ਨੂੰ ਇਹ ਲੈ ਕੇ ਗਏ ਥਾਣੇ, ਸਟੇਟ ਦੇ ਨਾਲ ਮੁੰਡੇ ਲੜਵਾਏ ਇਹ ਇਹਨਾਂ ਨੇ, ਗੁਰੂ ਸਾਹਿਬ ਦੀ ਪਾਲਕੀ ਲੈ ਕੇ ਗਏ ਇਹ, ਦੋ ਸੌ ਢਾਈ ਸੌ ਮੁੰਡਾ ਲੈ ਕੇ ਗਏ ਇਹ, ਛੁਡਵਾਣਾ ਕਿਹਨੂੰ ਸੀਗਾ? ਇਹਨਾਂ ਦੇ ਬੰਦੇ ਨੂੰ ਛੁਡਵਾਉਣਾ ਸੀ। ਤੇ ਅੱਜ ਇੱਕ ਬੰਦੇ ਨੂੰ ਛੁਡਾਉਣ ਪਿੱਛੇ ਚਾਲੀ ਬੰਦਾ ਇਹਨਾਂ ਨੇ ਅੰਦਰ ਕਰਾਤਾ, ਤੇ ਅੱਜ ਉਹ ਚਾਲੀ ਬੰਦੇ ਦੇ ਘਰ ਖਾਣ ਨੂੰ ਰੋਟੀ ਨਹੀਂ ਹੈ, ਡੰਗਰ ਵੱਛਾ ਭੁੱਖਾ ਮਰ ਗਿਆ, ਘਰ ਦੇ ਭਾਂਡੇ ਵੇਚ ਕੇ ਰਾਸ਼ਨ ਪੈ ਰਿਹਾ। ਇਹਨਾਂ ਹਾਲੋ ਹਾਲਾਤਾਂ ਤੇ ਵਕੀਲ ਵੀ ਨਹੀਂ ਹੈਗੇ ਜੀ।
ਵਕੀਲ ਵੀ ਨਹੀਂ ਹੈਗੇ।
ਇਹ ਹਾਲੋ ਹਾਲਾਤ ਤੇ ਉਹ ਮੁੰਡੇ ਆ ਗਏ ਨੇ। ਹੁਣ ਜਿਹੜੀ ਰੀਸੈਂਟ ਜਿਹੜਾ ਹੋਇਆ ਪਿਛਲੇ ਦਿਨੀ 'ਚ, ਜਿਹੜੀ ਉਹ ਇੱਕ ਚੈਟ ਚੱਲੀ ਜਿਹ 'ਚ ਅਮਿਤ ਸ਼ਾਹ ਨੂੰ ਮਾਰਨ ਦੀ ਗੱਲ ਆਈ, ਜਿਹ 'ਚ ਰਵਨੀਤ ਬਿੱਟੂ ਨੂੰ ਮਾਰਨ ਦੀ ਗੱਲ ਆਈ, ਤੁਸੀਂ ਦੇਖਿਆ ਹੋਣਾ ਉਹਦੇ ਇੱਕ ਜਗ੍ਹਾ ਮੇਰੀ ਮਾਰਨ ਦੀ ਵੀ ਗੱਲ ਹੈਗੀ ਆ। ਮੈਨੂੰ ਤੇ ਰੋਜ਼ ਹੀ ਮਾਰ ਦਿੰਦੇ ਆ, ਰੋਜ਼ ਸਵੇਰੇ ਉੱਠਦੇ ਨੇ ਤੇ ਮੈਨੂੰ ਚਾਹ ਪੀਣ ਤੋਂ ਪਹਿਲਾਂ ਮੈਨੂੰ ਮਾਰ ਦਿੰਦੇ ਨੇ, ਠੀਕ ਆ। ਉਹ ਜਿਹੜੀ ਚੈਟ ਬਣੀ, ਉਹ ਚੈਟ ਜਿਹੜੀ ਚੈਟ ਚੱਲੀ, ਠੀਕ ਹੈ, ਚੈਟ ਚੱਲ ਕੇ ਉਹ ਗੱਲਬਾਤ ਹੋਈ ਇਹਨਾਂ ਦੀ ਸਾਰੀ, ਉਹ ਰਿਕਾਰਡਡ ਆ, ਸਾਡੇ ਕੋਲ ਲਾਈਵ ਪਈ ਆ, ਸਾਡੇ ਮੋਬਾਈਲਾਂ 'ਚ ਪਈ ਆ। ਇਹ ਫੇਕ ਫੇਕ ਦਾ ਰੌਲਾ ਪਾਉਂਦੇ ਰਹੇ। ਜਦੋਂ ਮੈਂ ਇਹਨਾਂ ਨੂੰ ਨੈਸ਼ਨਲ ਮੀਡੀਆ ਤੇ ਆ ਕੇ ਉਹ ਲਾਈਵ ਦਿਖਾਈਆਂ, ਮੈਂ ਵੀ ਆਹ ਪਈਆਂ ਚੈਟਾਂ ਤੇ ਆਹ ਪਏ ਤੁਹਾਡੇ ਬੰਦੇ, ਜਦੋਂ ਉਹ ਦਿਖਾਈਆਂ ਫਿਰ ਇਹਨਾਂ ਕੋਲ ਜਵਾਬ ਨਹੀਂ ਸੀ। ਅੱਛਾ, ਫਿਰ ਇਹਨਾਂ ਨੇ ਕੀ ਕੀਤਾ, ਇਹ ਐਡੇ ਚਤਰ ਨੇ, ਇਹਨਾਂ ਦਾ ਇਹ ਕੰਮ ਆ ਕਿ ਜੇ ਲੱਗ ਗਿਆ ਤਾਂ ਤੀਰ, ਜੇ ਨਾ ਲੱਗਿਆ ਤਾਂ ਤੁੱਕਾ। ਅਜਨਾਲਾ ਕਾਂਡ 'ਚ ਦੋ ਚਾਲੀ ਮੁੰਡੇ, ਉਹ ਅਪਰੋਕਸੀਮੇਟਲੀ ਢਾਈ ਸੌ ਬੰਦਾ ਇਹਨਾਂ ਨੇ ਅਜਨਾਲਾ ਕਾਂਡ 'ਚ ਫਸਾਇਆ ਹੋਇਆ। ਹੁਣ ਇਸ ਕਾਂਡ 'ਚ ਇਹਨਾਂ ਦੇ ਕਾਂਡ ਕਰਵਾਉਣ ਤੋਂ ਪਹਿਲਾਂ ਦੇਖੋ, ਜਿਹੜੀ ਉਹ ਚੈਟ ਵਾਇਰਲ ਹੋਈ, ਚੈਟ ਦੇ ਵਿੱਚ ਉਹ ਅਮਿਤ ਸ਼ਾਹ ਨੂੰ ਮਾਰਨ ਦੀਆਂ ਗੱਲਾਂ ਕਰਦੇ ਆ, ਰਵਨੀਤ ਬਿੱਟੂ ਨੂੰ ਮਾਰਨ ਦੀਆਂ ਗੱਲਾਂ ਕਰਦੇ ਆ। ਚੈਟ ਵਾਇਰਲ ਹੋਣ ਤੋਂ ਬਾਅਦ ਜਦੋਂ ਮੁੰਡੇ ਫੜੇ ਜਾਂਦੇ ਆ, ਉਹ ਚੋਂ ਨਿਕਲਦਾ ਕੀ ਆ? ਵਿਚਾਰੇ ਸੋਲਾਂ ਸੋਲਾਂ ਸਾਲ ਦੇ, ਸਤਾਰਾਂ ਸਤਾਰਾਂ ਸਾਲ ਦੇ ਮੁੰਡੇ ਜਿਨ੍ਹਾਂ ਦੀਆਂ ਦਾੜੀਆਂ ਨਹੀਂ ਆਈਆਂ, ਇਹਨਾਂ ਨੇ ਡਿਸਓਨ ਕਰ ਦਿੱਤੇ। ਇਹ ਕਹਿੰਦੇ ਜੀ ਸਾਡੇ ਬੰਦੇ ਹੀ ਨਹੀਂ। ਉਹ ਕਿਹਦੇ ਵਾਸਤੇ ਉਹ ਮਾਰਨ ਨੂੰ ਗੱਲਾਂ ਕਰ ਰਹੇ ਸੀ? ਅੰਮ੍ਰਿਤਪਾਲ ਕਰਕੇ ਨਾ, ਅੰਮ੍ਰਿਤਪਾਲ ਦੇ ਪਿਆਰ ਨੂੰ ਨਾ, ਠੀਕ ਹੈ। ਮੇਰੀ ਉਹਦੇ ਉਸ ਚੈਟ 'ਚ ਮੇਰੇ ਨਾਮ ਮਾਰਨ ਦਾ ਨਾਮ ਆ, ਪਰ ਫਿਰ ਵੀ ਕਹਿੰਦਾ ਉਹ ਅਠਾਰਾਂ ਅਠਾਰਾਂ ਸਾਲ ਦੇ ਜਵਾਕ ਨੇ, ਇਹਨਾਂ ਨੇ ਉਹਨਾਂ ਦੇ ਕੇਸ ਨਹੀਂ ਲੜੇ, ਇਹਨਾਂ ਨੇ ਡਿਸਓਨ ਕਰ ਦਿੱਤੇ। ਚੈਨਲਾਂ ਤੇ ਬੈਠ ਕੇ ਕਹਤਾ ਜੀ ਉਹ ਤਾਂ ਸਰਕਾਰੀ ਬੰਦੇ ਨੇ, ਉਹ ਅਠਾਰਾਂ ਅਠਾਰਾਂ ਸਾਲ ਦੇ, ਸੋਲਾਂ ਸੋਲਾਂ ਸਾਲ ਦੇ ਬੱਚੇ ਸਰਕਾਰੀ ਬੰਦੇ ਨੇ। ਇਹ ਇਹ ਮੈਂ ਸ਼ੁਰੂ ਤੋਂ ਇਹੀ ਇਹਨਾਂ ਦਾ ਜਿਹੜਾ ਅਕਸ ਆ ਨਾ, ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਸਰਕਾਰੀ ਸੰਦ ਨੇ, ਇਹ ਤੁਹਾਡੇ ਬੱਚਿਆਂ ਨੂੰ, ਤੁਹਾਡੇ ਨੌਜਵਾਨਾਂ ਨੂੰ ਸਿਰਫ ਔਰ ਸਿਰਫ ਮਰਵਾਉਣ ਵਾਸਤੇ ਆਏ ਨੇ। ਤੇ ਅੱਜ ਤੁਹਾਡੇ ਸਾਹਮਣੇ ਇਹ ਬਿਲਕੁਲ ਚੰਗਾ ਚਿੱਟਾ ਸੱਚ ਕਲੀਅਰ ਹੋ ਗਿਆ। ਹੁਣ ਇਸ ਤੋਂ ਉੱਤੇ ਕੀ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਆਪ ਆ ਕੇ ਗਵਾਹੀ ਦੇਣ? ਤੁਹਾਡੇ ਸਾਹਮਣੇ ਉਹ ਪੱਚੀ ਮੁੰਡੇ ਜਿਹੜੇ ਯੂਏਪੀਏ ਚ ਹੁਣ ਚੈਟਾਂ ਦੇ ਵਿੱਚ, ਤੁਹਾਡੇ ਸਾਹਮਣੇ ਅਜਨਾਲਾ ਕਾਂਡ ਦੇ ਵਿੱਚ ਚੁਤਾਲੀ ਮੁੰਡੇ ਉਹ ਜਿਹੜੇ ਅੰਦਰ ਬੈਠੇ ਆ ਜਿਨ੍ਹਾਂ ਨੂੰ ਇਹ ਵਕੀਲ ਨਹੀਂ ਪ੍ਰੋਵਾਈਡ ਕਰਾਉਂਦੇ ਪਏ, ਹਨਾ। ਅੱਜ ਇਹਨਾਂ ਨੇ ਲਿਸਟਾਂ ਜਾਰੀ ਕਰ ਦਿੱਤੀਆਂ ਸਾਡੀਆਂ ਕਿ ਸਾਨੂੰ ਮਾਰਿਆ ਜਾਵੇ। ਤਾਂ ਮੈਂ ਕਹਿੰਦਾ ਆ ਜਾਣ ਇਹ ਡਿਬੇਟ ਤੇ ਬੈਠਣ, ਲਾਈ ਡਿਟੈਕਟਰ ਦੇਣ ਨੂੰ ਅਸੀਂ ਤਿਆਰ ਹਾਂ, ਨਾਰਕੋ ਟੈਸਟ ਦੇਣ ਨੂੰ ਅਸੀਂ ਤਿਆਰ ਹਾਂ, ਬ੍ਰੇਨ ਮੈਪਿੰਗ ਦੇਣ ਨੂੰ ਅਸੀਂ ਤਿਆਰ ਹਾਂ, ਠੀਕ ਹੈ, ਡਿਬੇਟ ਕਰਨ ਨੂੰ ਅਸੀਂ ਇਹਨਾਂ ਨੂੰ ਤਿਆਰ ਹਾਂ। ਸਾਡੇ ਜਿਹੜੇ ਸਬੂਤ ਸਾਡੇ ਪੇਸ਼ ਕੀਤੇ ਉਹਨਾਂ ਦੇ ਫੋਰੈਂਸਿਕ ਕਰਾ ਕੇ ਇੱਕ ਫੇਕ ਸਾਬਤ ਕਰਨ, ਹਰ ਚੀਜ਼ ਅਸੀਂ ਤਿਆਰ ਹੈਗੇ ਆ, ਪਰ ਇਹਨਾਂ ਦੇ ਕੋਲ ਕੋਈ ਜਵਾਬ ਹੀ ਨਹੀਂ ਹੈ।
ਹੁਣ ਪੰਦਰਾਂ ਬੰਦਿਆਂ ਦੀ ਲਿਸਟ ਆ ਗਈ, ਤੁਹਾਡੇ ਨਾਮ ਹੈਗੇ ਨੇ, ਦੋ ਐਡਵੋਕੇਟਸ ਦੇ ਨਾਮ ਵੀ ਹੈਗੇ ਨੇ, ਤੇ ਹੁਣ ਅੱਗੇ ਤੁਸੀਂ ਕੀ ਐਕਸ਼ਨ ਲੈਣਾ?
ਹਾਂ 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 ਜੀ।
ਕਿਆ ਪ੍ਰੋਟੈਕਸ਼ਨ ਮੰਗੋਗੇ? ਇਹ ਜਿਹੜੀ ਲਿਸਟ ਆਈ ਹੈ, ਇਹਦੇ ਖਿਲਾਫ ਕੋਈ ਕੰਪਲੇਂਟ ਕੀਤੀ ਜਾਏਗੀ ਪੁਲਿਸ ਕੋਲੇ? ਕੀ ਹੁਣ ਅੱਗੇ ਕਾਰਵਾਈ ਤੁਸੀਂ?
ਕੰਪਲੇਂਟਾਂ ਦੇਖੋ ਉਹ ਤਾਂ ਪ੍ਰੋਸੈਸ ਦਾ ਪਾਰਟ ਹੈ, ਦੇਖੋ ਉਹ ਤਾਂ ਪ੍ਰੋਸੈਸ ਦਾ ਪਾਰਟ ਹੈ, ਕੰਪਲੇਂਟਾਂ ਵੀ ਹੋਣਗੀਆਂ, ਸਾਰਾ ਕੁਝ ਹੋਏਗਾ। ਪਰ ਗੱਲ ਇਹ ਹੈ ਕਿ ਜਿਹੜਾ ਗੈਂਗਸਟਰ ਹੈਗਾ ਬਘੇਲਾ, ਗੈਂਗਸਟਰ ਬਘੇਲਾ ਲਗਾਤਾਰ ਪੰਜਾਬ ਦੇ ਵਿੱਚ ਥ੍ਰੈਟ, ਲੋਕਾਂ ਨੂੰ ਥ੍ਰੈਟ ਦਵਾ ਰਿਹਾ ਹੈ।
ਇਹ ਜਿਹਨੇ ਲਿਸਟ ਜਾਰੀ ਕੀਤੀ ਹੈ।
ਅਸੈਸੀਨੇਸ਼ਨ ਜਾਂ ਇਹ ਗੈਂਗਸਟਰ ਹੈਗਾ ਬਘੇਲਾ ਇਹਦਾ ਨਾਮ ਆ। ਇਹ ਅੰਮ੍ਰਿਤਪਾਲ ਦਾ ਕੋਆਰਡੀਨੇਟਰ ਰਿਹਾ, ਅੰਮ੍ਰਿਤਪਾਲ ਦੇ ਸਾਰੇ ਫੰਡ ਮੈਨੇਜਰ ਮੈਨੇਜ ਕਰਦਾ ਰਿਹਾ। ਔਰ ਗੈਂਗਸਟਰ ਮੈਂ ਇਹਨੂੰ ਤਾਂ ਕਹਿ ਰਿਹਾ ਕਿਉਂਕਿ ਇਹਨੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਕਾਇਮ ਕੀਤਾ। ਇਹ ਹਰੀ ਨੌ ਦੇ ਕਤਲ ਤੋਂ ਬਾਅਦ ਸਭ ਤੋਂ ਜ਼ਿਆਦਾ ਭੰਗੜੇ ਇਹਨੇ ਪਾਏ, ਠੀਕ ਹੈ। ਔਰ ਅੱਜ ਜਿਹੜੀਆਂ ਲਿਸਟਾਂ ਜਾਰੀ ਹੁੰਦੀਆਂ ਉਹ ਸਰਕਾਰੀ ਕਾਗਜ਼ ਨੇ ਜਾਂ ਉਹ ਸਰਕਾਰੀ ਐਵੀਡੈਂਸ ਜੋ ਵੀ ਹੈਗੇ ਨੇ, ਇਹਦੇ ਕੋਲ ਅਮਰੀਕਾ ਬੈਠੇ ਪਹੁੰਚੇ ਹੋਏ ਨੇ ਉਹ ਸਾਰੀਆਂ ਚੀਜ਼ਾਂ, ਦਸਤਾਵੇਜ਼ ਜਿਹੜੇ ਸਰਕਾਰੀ ਦਸਤਾਵੇਜ਼ ਨੇ। ਤੇ ਇਸ ਜਿੰਨਾ ਵੀ ਅੰਮ੍ਰਿਤਪਾਲ ਦਾ ਜਿੰਨਾ ਵੀ ਤਾਂਡਵ ਇਸ ਟਾਈਮ ਪੰਜਾਬ 'ਚ ਚੱਲ ਰਿਹਾ, ਉਹ ਸਾਰਾ ਮੈਨੇਜ ਕਰਦਾ ਬਘੇਲਾ। ਤੇ ਅੱਜ ਇਹ ਲਿਸਟਾਂ ਬਘੇਲੇ ਨੇ ਜਾਰੀ ਕੀਤੀਆਂ। ਦੇਖੋ, ਉਹ ਪ੍ਰੋਸੈਸ ਦਾ ਪਾਰਟ ਹੈ, ਕੰਪਲੇਂਟਸ ਦਵਾਂਗੇ, ਸਾਰਾ ਕੁਝ ਦਵਾਂਗੇ, ਉਹ ਪ੍ਰੋਸੈਸ ਦਾ ਪਾਰਟ ਹੈ, ਉਹ ਚੱਲੀ ਜਾਏਗਾ।
ਕਿਉਂਕਿ ਪ੍ਰੋਟੈਕਸ਼ਨ ਜਿਸ ਤਰੀਕੇ ਨਾਲ, ਕਿਉਂਕਿ ਹਿੱਟ ਲਿਸਟ ਜਾਰੀ ਹੋਈ ਹੈ, ਤੁਹਾਡੀ ਜਾਨ ਨੂੰ ਵੀ ਖਤਰਾ ਹੈਗਾ ਹੁਣ ਤਾਂ, ਤੇ ਹੁਣ ਪ੍ਰੋਟੈਕਸ਼ਨ ਵਾਸਤੇ ਕਿਤੇ ਜਾਓਗੇ?
ਹੂੰ
ਕਿਉਂਕਿ ਹਾਈ ਕੋਰਟ 'ਚ ਵੀ ਪ੍ਰੋਟੈਕਸ਼ਨ ਪੈਂਦੀ ਹੈ, ਕੀ ਅੱਗੇ ਕਾਰਵਾਈ ਕਰੋਗੇ?
ਦੇਖੋ, ਉਹ ਤਾਂ ਸਾਰਾ ਪ੍ਰੋਸੈਸ ਦਾ ਪਾਰਟ ਹੈਗਾ, ਉਹ ਤਾਂ ਚੱਲਦਾ ਹੀ ਰਹਿਣਾ। ਮੇਨ ਗੱਲ ਸਾਡਾ ਜਿਹੜਾ ਮਕਸਦ ਹੈਗਾ ਪ੍ਰੋਟੈਕਸ਼ਨ ਦਾ ਮਕਸਦ ਨਹੀਂ ਹੈ, ਸਾਡਾ ਮਕਸਦ ਹੈਗਾ ਇਹਨਾਂ ਦਾ ਸੱਚ ਸਾਹਮਣੇ ਆਵੇ। ਪ੍ਰੋਟੈਕਸ਼ਨ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਕਦੀ ਗਨਮੈਨ ਆ ਜਾਣਗੇ, ਕਦੀ ਚਲੇ ਜਾਣਗੇ, ਉਹ ਤਾਂ ਪਾਰਟ ਹੀ ਨਹੀਂ ਹੈ ਨਾ। ਪਾਰਟ ਇਹ ਹੈ ਵੀ ਇਹਨਾਂ ਦਾ ਜਿਹੜਾ ਸੱਚ ਆ ਉਹ ਨੰਗਾ ਹੋਣਾ ਚਾਹੀਦਾ, ਤਾਂ ਕਿ ਜਿਵੇਂ ਇਹਨਾਂ ਨੇ ਅਜਨਾਲਾ ਕਾਂਡ ਦੇ ਵਿੱਚ ਜਿਵੇਂ ਆ ਪੱਚੀ ਮੁੰਡਿਆਂ ਦਾ ਨੁਕਸਾਨ, ਜਿਵੇਂ ਸੱਤਰ ਮੁੰਡੇ ਉਹ ਹਨਾ, ਜਿਵੇਂ ਇਹ ਨੌਜਵਾਨਾਂ ਦਾ ਨੁਕਸਾਨ ਕਰਾ ਰਹੇ, ਉਹਦੀ ਬਚਾਵਤ ਹੋਵੇ।
ਨਹੀਂ, ਜਿਹੜੇ ਪੰਦਰਾਂ ਜਾਣੇ ਹੈਗੇ ਨੇ ਜਿਨ੍ਹਾਂ ਦੀ ਹਿੱਟ ਲਿਸਟ ਜਾਰੀ ਹੋਈ, ਜੇ ਤਿੰਨ ਤੁਸੀਂ ਹੈਗੇ ਆ, ਤੇ ਬਾਕੀ ਜੇ ਦੇਖਿਆ ਜਾਏ ਬਾਕੀ ਕੌਣ ਹੈਗੇ ਨੇ ਜਿਹੜੇ ਤੇਰਾਂ ਹੋਰ ਬੰਦੇ ਨੇ, ਬਾਰਾਂ ਬੰਦੇ ਹੋਰ ਕੌਣ ਹੈਗੇ ਨੇ?
ਦੇਖੋ, ਬਾਬਾ ਸੁਖਜੀਤ ਸਿੰਘ ਖੋਸਾ ਜੀ ਹੈਗੇ ਨੇ,
ਉਹ ਕਿੱਦਾਂ, ਮਤਲਬ ਕਿ ਉਹਨਾਂ ਤੋਂ ਕੀ ਖਤਰਾ ਹੈਗਾ ਇਹਨਾਂ ਨੂੰ, ਬਘੇਲ ਸਿੰਘ ਜਾਂ ਅੰਮ੍ਰਿਤਪਾਲ ਦੇ ਸਾਥੀਆਂ ਨੂੰ?
ਕਿਉਂਕਿ ਉਹ ਵੀ ਇਹਨਾਂ ਦੀਆਂ ਸੱਚ, ਇਹਨਾਂ ਦਾ ਸੱਚ ਜਿਹੜਾ ਉਹ ਉਹ ਵੀ ਐਕਸਪੋਜ਼ ਕਰਦੇ ਨੇ ਉਹ, ਕਿਉਂਕਿ ਪੰਥਕ ਸ਼ਖਸੀਅਤ ਨੇ, ਉਹਨਾਂ ਦੀ ਕਈ ਗੱਲ ਦਾ ਵਜ਼ਨ ਹੁੰਦਾ ਜਦੋਂ ਉਹ ਗੱਲ ਕਹਿੰਦੇ ਨੇ, ਤੇ ਉਹ ਸਮੇਤ ਐਵੀਡੈਂਸ ਇਹਨਾਂ ਨੂੰ ਐਕਸਪੋਜ਼ ਕਰ ਰਹੇ ਨੇ ਲਗਾਤਾਰ, ਠੀਕ ਹੈ। ਇਸ ਤਰੀਕੇ ਨਾਲ ਅਲੱਗ-ਅਲੱਗ ਟੋਟਲ ਪੰਦਰਾਂ ਜਣਾਂ ਦੇ ਉਹਦੇ ਵਿੱਚ ਨਾਮ ਨੇ। ਠੀਕ ਜੀ।
ਸ਼ੁਕਰੀਆ ਜੀ। ਤੇ ਇਹ ਸੀ ਵਿਕਰਮਜੀਤ ਸਿੰਘ ਦੁਆਬੀ, advocate ਸਿਮਰਨਜੀਤ ਸਿੰਘ, ਪਰਮਿੰਦਰ ਸਿੰਘ, ਤਿੰਨ ਜਾਣੇ ਤਾਂ ਉਹ ਹੈਗੇ ਨੇ ਜਿਨ੍ਹਾਂ ਦੇ ਨਾਮ ਇਹ ਪੰਦਰਾਂ ਬੰਦਿਆਂ ਦੀ ਹਿੱਟ ਲਿਸਟ ਹੈਗੇ ਨੇ। ਤੇ ਇਹ ਜਿਹੜੀ ਹਿੱਟ ਲਿਸਟ ਜਾਰੀ ਹੋਈ ਆ ਬਘੇਲ ਸਿੰਘ, ਕੱਲ ਹੀ ਹਿੱਟ ਲਿਸਟ ਜਾਰੀ ਹੋਈ ਹੈ, ਉਹ ਤੋਂ ਪਹਿਲਾਂ ਵੀ ਇੱਕ ਹਿੱਟ ਲਿਸਟ ਜਾਰੀ ਹੋਈ ਸੀ। ਹੁਣ ਇਹਨਾਂ ਸਾਰਿਆਂ ਦੀ ਜਾਨ ਨੂੰ ਖਤਰਾ ਵੀ ਹੈਗਾ, ਜੋ ਅੱਗੇ ਕਾਰਵਾਈ ਹੋਊਗੀ ਉਹ ਇਹਨਾਂ ਦੇ ਪਾਸੋਂ ਕੀਤੀ ਜਾਏਗੀ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।